ਰਾਤ ਦੇ ਨੌਂ ਵਜੇ ਆ ਤੇ ਅਠਾਰਾਂ ਤਰੀਕ ਅੱਜ।
ਫੇਰ ਵੱਧ ਗਿਆ।
ਹਾਂਜੀ, ਫੇਰ ਵੱਧ ਗਿਆ ਜੀ।
ਨਾ ਸਰਕਾਰ ਵੀਰੇ ਕਰ ਰਹੀ ਆ, ਨਾ ਕੀਤਾ ਵੀਰੇ ਆਪਾਂ
ਹੜ੍ਹ ਦੀ ਹੋਈ ਫਸਲ ਦੇਖ ਨਹੀਂ ਸਕੇ ਅਤੇ ਕੁਰਲਾਉਂਦੇ ਸੀ। ਹਾਂਜੀ
ਦਾ ਜਾਵੇ। ਜਦੇ ਅਸੀਂ ਕਿਹਾ ਸੀ ਅੱਧਾ ਬੋਰੇ ਲਾ ਦੇ, ਅੱਧਾ ਪੱਥਰ ਲਾ ਦੇ। ਆ ਪੱਥਰ ਆ ਦੇਖ, ਮਾਰੇ ਉਧਰ ਨੂੰ ਤੇ ਵੇ ਪੱਥਰੇ ਪਏ ਆ, ਲਾਇਆ ਕਿਸੇ ਨੇ ਕੁਛ ਕੀਤਾ ਕਿ ਪ੍ਰਸ਼ਾਸਨ ਨੇ ਕੁਛ?
ਹਾਂਜੀ ਹਾਂਜੀ, ਪੱਥਰੇ ਪਏ ਆ ਜੀ ਹੁਣ। ਹੂੰ ਨਹੀਂ ਜੀ।
ਹੁਣ ਮੈਂ ਸੱਚੀ ਗੱਲ ਦੱਸਾਂ, ਦੋ ਹਜ਼ਾਰ ਸਤਾਈ ਚ ਸਾਡਾ ਪਿੰਡ ਹੁੜ ਗਿਆ।
ਹਾਂਜੀ। ਹੂੰ
ਬਸ ਆਹ ਲਿਖਾ ਲਿਓ, ਲਿਖ ਲਓ। ਸਰਕਾਰ ਕਰੀ ਜਾਂਦੇ ਆ, ਸਰਕਾਰ ਨਾਲ ਕੁਛ ਨਹੀਂ ਕਰਨਾ।
ਹੂੰ
ਆਹ ਦੇਖੋ, ਆਹ ਜਾਲ ਆ ਨਾ ਪੁਰਾਣੇ, ਉਹ ਪੱਥਰ ਪਿਆ ਇਹਦੇ ਸਰਕਾਰ ਸਕੂਨ ਨਾਲ ਨਹੀਂ ਮੰਗਾਇਆ
ਚਾਹੇ ਸਰਕਾਰ ਇਹ ਇੱਕ ਦਿਨ ਦੇ ਵਿੱਚ ਹੀ ਪਾਣੀ ਰੋਕ ਸਕਦੀ ਹੈ, ਸਾਈਡ ਤੇ ਕਰ ਸਕਦੀ ਆ, ਲੇਕਿਨ ਸਰਕਾਰ ਕਰਨਾ ਨਹੀਂ ਚਾਹੁੰਦੀ।
ਹੈਲੋ, ਬੰਦ ਤੇ ਆ ਹੂੰ ਕਲੋਨੀ ਵਾਲਾ ਜੀ।
ਇੱਥੇ ਆਪਣੇ ਕੋਲ ਕੋਈ ਸਰਕਾਰੀ ਬੰਦਾ ਨਹੀਂ।
ਹੂੰ ਹੂੰ ਹਾਂ, ਕੀ ਡਰ ਹੈ?
ਆਹ ਦੇਖੋ ਕੀ ਕੰਢੇ ਤੇ ਖੜੇ ਆ ਅਸੀਂ, ਪਾਣੀ ਚੱਲ ਰਿਹਾ, ਕੰਢੇ ਤੇ ਖੜੇ ਆ।
ਹਾਂਜੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਕਾਬਲ ਸਿੰਘ ਰਾਠੌਰ, ਨਿਡਰ ਤੇ ਨਿਰਪੱਖ Desh Duniya ਚੈਨਲ ਤੋਂ। ਸੋ ਅੱਜ ਮੈਂ ਤੁਹਾਨੂੰ ਸਸਰਾਲੀ ਕਲੋਨੀ ਦੇ ਬੰਨ੍ਹ ਦੀ ਨਵੀਂ ਅਪਡੇਟ ਦੇਣ ਲੱਗਿਆ ਜੀ। ਸੋ ਸਮਾਂ ਹੋ ਗਿਆ ਜੀ ਰਾਤ ਦੇ ਨੌਂ ਵਜੇ ਆ ਤੇ ਅਠਾਰਾਂ ਤਰੀਕ ਅੱਜ, ਅਤੇ ਤੁਸੀਂ ਆਹ ਦੇਖ ਸਕਦੇ ਹੋ ਸਤਲੁਜ ਦਰਿਆ ਦਾ ਬੰਨ੍ਹ ਹੈ ਜੀ। ਮੈਨੂੰ ਫੋਨ ਆਇਆ ਸੀ ਕਿ ਕਾਬਲ ਸਿੰਘ ਜੀ ਕਿੱਥੇ ਹੋ ਸੀ? ਮੈਂ ਕਿਹਾ ਜੀ ਮੈਂ ਕਿਤੇ ਕੰਮ ਗਿਆ। ਕਹਿੰਦੇ ਯਾਰ ਪਾਣੀ ਕਾਫੀ ਵਧੀਆ ਲੱਗਦਾ, ਸਾਨੂੰ ਉਹਦੀ ਅਪਡੇਟ ਦਿਓ। ਸੋ ਹੁਣ ਇਸ ਟਾਈਮ ਜਿਹੜਾ ਪਾਣੀ ਦਾ ਵਹਾਅ ਆ ਤੇਜ਼ ਹੈਗਾ ਜ਼ਰੂਰ ਹੈ, ਪਰ ਆ ਜਿਹੜੀ ਆਪਣੀ ਜ਼ਮੀਨੀ ਪੱਧਰ ਹੈ ਇਹ ਤੋਂ ਕਾਫੀ ਡਾਊਨ ਹੈ। ਤੇ ਬਾਕੀ ਇੱਧਰ ਸਾਡੇ ਨਾਲ ਨੌਜਵਾਨ ਖੜੇ ਨੇ ਜਿਹੜੇ ਡੇਲੀ ਸਵੇਰੇ ਸ਼ਾਮ ਇੱਥੇ ਆਉਂਦੇ ਨੇ, ਕਿਉਂਕਿ ਇਹਨਾਂ ਦਾ ਪਿੰਡ ਹੈ ਜੀ ਸਸਰਾਲੀ ਕਲੋਨੀ, ਅੱਧਾ ਕਿਲੋਮੀਟਰ ਤੇ ਇਹਨਾਂ ਦਾ ਘਰ ਹੈ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਭਰਾ?
ਵਧੀਆ, ਠੀਕ ਠਾਕ ਜੀ।
ਬਾਈ ਜੀ, ਅੱਜ ਦਾ ਜਿਹੜਾ ਮਾਹੌਲ ਆ ਆਪਾਂ ਦੱਸਣਾ ਵੀ ਅਠਾਰਾਂ ਤਰੀਕ ਦਾ, ਵੀ ਅੱਜ ਜਿਹੜਾ ਦਰਿਆ ਦੀ ਕੰਡੀਸ਼ਨ ਹੈ ਕਿਵੇਂ?
ਭਾਜੀ ਅੱਜ ਪਾਣੀ ਬਹੁਤ ਤੇਜ਼ ਆ, ਪਾਣੀ ਤੇਜ਼ ਆ ਤੇ ਆ ਜ਼ਮੀਨ ਵਾਲੇ ਵੀ ਡਿੱਗ ਰਹੀ ਆ, ਠੀਕ ਆ, ਡਿੱਗ ਰਹੀ ਆ ਵੀ ਜ਼ਮੀਨ ਲੱਗਾ ਵਾਢਾ ਲੱਗਾ ਤੇ ਫੇਰ ਤੇਜ਼ ਆ ਪਾਣੀ।
ਹੂੰ ਅੱਛਾ ਜੀ। ਜੀ, ਤੇ ਕੱਲ ਕਿੰਨਾ ਕੁ ਸੀਗਾ?
ਕੱਲ ਘੱਟ ਸੀਗਾ, ਅੱਜ ਪਾਣੀ ਤੇਜ਼ ਹੀ ਬਹੁਤ ਆ।
ਹੂੰ
ਹਾਂਜੀ।
ਹਾਂਜੀ ਦੋਸਤੋ, ਪੂਰੇ ਲੁਧਿਆਣੇ ਦੇ ਕੋਨੇ-ਕੋਨੇ ਦੇ ਵਿੱਚ ਬੈਠੇ ਜਿਹੜੇ ਮੈਨੂੰ ਫੋਲੋ ਕਰਦੇ ਆ, ਜਿੱਥੇ ਅਸੀਂ ਖੜੇ ਆ ਚਾਰ ਪੰਜ ਫੁੱਟ ਪਾਣੀ ਨੀਵਾਂ ਚੱਲ ਰਿਹਾ, ਪਰ ਜਿਹੜੀਆਂ ਢਾਹ ਲੱਗੀ ਹੋਈ ਜਿਹੜੀ ਜ਼ਮੀਨਾਂ ਦੀ ਇੱਧਰ ਨੂੰ ਦੇਖੋ ਜੀ, ਹਾਂ ਉਹ ਕਾਫੀ ਡਿੱਗ ਰਹੀ ਹੈ ਜੀ। ਅਜੇ ਉਹ ਪਿੱਛੇ ਲੱਗੀ ਹੋਈ ਮਸ਼ੀਨ ਹੌਲੀ ਹੌਲੀ ਉਹ ਇਸ ਸਾਈਡ ਵਾਲੇ ਮਸ਼ੀਨ ਨਹੀਂ ਪਹੁੰਚੀ। ਜਦੋਂ ਤੱਕ ਮਸ਼ੀਨ ਇਸ ਸਾਈਡ ਨਹੀਂ ਪਹੁੰਚਦੀ ਉਸ ਸਮੇਂ ਤੱਕ ਹੱਲ ਇਹਦਾ ਕੱਟੇ ਹੋਣਾ, ਕਿਉਂਕਿ ਦਰਿਆ ਦਾ ਜੋ ਵਹਾਅ ਤੇਜ਼ ਹੋਣ ਕਰਕੇ ਇਹ ਢਾਹ ਲੱਗਦੀ ਰਹਿੰਦੀ ਹੈ ਅਤੇ ਲੱਗੀ ਰਹਿਣੀ ਹੈ। ਜਿਹੜੇ ਵੀਰ ਕਿਸਾਨ ਵੀਰ ਹੈ ਉਹ ਹੁਣ ਪ੍ਰਮਾਤਮਾ ਦਾ ਭਾਣਾ ਮੰਨਣ ਦਾ ਉਹਨਾਂ ਨੂੰ ਬਲ ਬਖਸ਼ੇ। ਇਹ ਸਾਡੇ ਪਿੰਡਾਂ ਦੇ ਨੌਜਵਾਨ ਆ ਜੀ, ਸਸਰਾਲੀ ਕਲੋਨੀ, ਬੂਥਗੜ੍ਹ, ਗੌਂਸਗੜ੍ਹ, ਇਹ ਨੇੜੇ ਨੇੜੇ ਦੇ ਪਿੰਡ ਹੈ। ਸਾਡੇ ਨਾਲ ਵੀਰ ਅਮਨ ਸਿੰਘ ਜੀ ਖੜੇ ਆ ਜੀ। ਇਹਨਾਂ ਤੇ ਕੁਦਰਤ ਦਾ ਬਹੁਤ ਵੱਡਾ ਕਹਿਰ ਵਾਪਰਿਆ। ਪੰਦਰਾਂ ਕਿੱਲੇ ਇਹਨਾਂ ਦੇ ਜਿਹੜੇ ਇਸ ਵੇਲੇ ਦਰਿਆ ਦੇ ਵਹਿਣ ਵਿੱਚ ਵਹਿ ਚੁੱਕੇ ਨੇ। ਤੁਸੀਂ ਪਿੱਛੇ ਦੇਖਿਆ ਹੋਣਾ ਇਹਦੇ ਵਿਚਾਰੇ ਦੀ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋਈ ਹੈ। ਧਾਹਾਂ ਮਾਰਦੇ ਸੀ, ਹੜ੍ਹ ਦੀ ਹੋਈ ਫਸਲ ਦੇਖ ਨਹੀਂ ਸਕੇ ਅਤੇ ਕੁਰਲਾਉਂਦੇ ਸੀ। ਹਾਂਜੀ ਭਾਜੀ, ਅੱਜ ਕੀ ਮਾਹੌਲ ਹੈ ਜੀ?
ਇਹ ਚੱਲ ਪਾਣੀ ਘਟ ਗਿਆ ਸੀ ਨਾ, ਇਹ ਸਰਕਾਰ ਨੂੰ ਹੁਣ ਤਾਂ ਚਾਹੀਦਾ ਸੀ ਇੱਥੇ ਲਾ ਦਿਓ।
ਹੂੰ
ਆਹ ਕੀ ਰਹਿ ਗਿਆ? ਆਹ ਕੋਠੀ ਦੇਖ ਲਓ, ਆਹ ਪਾਣੀ ਫੇਰ ਵੱਧ ਗਿਆ।
ਮਸੀ ਹਾਂਜੀ, ਫੇਰ ਵੱਧ ਗਿਆ ਜੀ।
ਨਾ ਸਰਕਾਰ ਵੀਰੇ ਕਰ ਰਹੀ ਆ, ਨਾ ਕੀਤਾ ਵੀਰੇ, ਆਪਾਂ ਤਾਂ ਸਿੱਧੀ ਗੱਲ।
ਜਿਹੜੀ ਉਹ ਮਸ਼ੀਨ ਲੱਗੀ ਹੋਈ ਇੱਕ ਬੜੀ ਸਾਰੀ ਪਾਣੀ ਤੇ, ਹਾਂ
ਉਹਦਾ ਇੱਕ ਇੱਕ ਕੀ ਕਰੂ, ਇੱਕ ਕੀ ਕਰੂ ਯਾਰ? ਚਾਰ ਚਾਹੀਦੇ, ਪੰਜ ਘੱਟੋ ਘੱਟ, ਇੱਕ ਉੱਥੇ, ਇੱਕ ਇੱਥੇ, ਦੋ ਉੱਥੇ।
ਹੂੰ ਹੂੰ
ਸਾਰੇ ਇੱਧਰੋਂ ਪਾਣੀ ਪਰੇ ਨੂੰ ਜਾਵੇ, ਪ- ਪਰੇ ਹੈ ਨਹੀਂ ਕੁਛ ਵੀ, ਅੱਧਰ ਨੂੰ ਜ਼ਿਆਦਾ ਵਟਾ।
ਪਰ ਜਿਹੜਾ ਪ੍ਰਸ਼ਾਸਨ ਆ ਉਹਨਾਂ ਦਾ ਇਹ ਕਹਿਣਾ ਵੀ ਮਤਲਬ ਮਸ਼ੀਨ ਪੂਰੇ ਪੰਜਾਬ ਦੇ ਵਿੱਚ ਇੱਕ ਹੈ, ਕੀ ਕੀਤਾ ਜਾਵੇ?
ਯਾਰ ਕੀ ਕੀਤਾ ਜਾਵੇ, ਜਦੇ ਅਸੀਂ ਕਿਹਾ ਸੀ ਅੱਧਾ ਬੋਰੇ ਲਾ ਦੇ, ਅੱਧਾ ਪੱਥਰ ਲਾ ਦੇ। ਆ ਪੱਥਰ ਆ ਦੇਖ, ਮਾਰਿਓ ਉਧਰ ਨੂੰ ਤੇ।
ਹਾਂਜੀ ਹਾਂਜੀ, ਪੱਥਰੇ ਪਏ ਆ ਜੀ ਹੁਣ।
ਵੇ ਪੱਥਰੇ ਪਏ ਆ, ਲਾਇਆ ਕਿਸੇ ਨੇ ਕੁਛ ਕੀਤਾ ਕਿ ਪ੍ਰਸ਼ਾਸਨ ਨੇ ਕੁਛ?
ਹੂੰ ਨਹੀਂ ਜੀ।
ਹੁਣ ਛੱਡੋ ਤੁਸੀਂ, ਮੈਂ ਸੱਚੀ ਗੱਲ ਦੱਸਾਂ, ਦੋ ਹਜ਼ਾਰ ਸਤਾਈ ਚ ਸਾਡਾ ਪਿੰਡ ਹੁੜ ਗਿਆ, ਬਸ ਆਹ ਲਿਖਾ ਲਿਓ, ਲਿਖ ਲਓ ਤੁਸੀਂ।
ਹਾਂਜੀ ਹਾਂਜੀ ਹੂੰ ਹੂੰ
ਸਰਕਾਰ ਸਰਕਾਰ ਕਰੀ ਜਾਂਦੇ ਆ, ਸਰਕਾਰ ਨਾਲ ਕੁਛ ਨਹੀਂ ਕਰਨਾ।
ਹੂੰ
ਆਹ ਦੇਖੋ, ਆ ਆ ਜਾਲ ਆ ਨਾ ਪੁਰਾਣੇ, ਉਹ ਪੱਥਰ ਪਿਆ ਇਹਦੇ ਸਰਕਾਰ ਸਕੂਲ ਨਾਲ ਨਹੀਂ ਮੰਗਾਇਆ, ਖਾਲਸਾ ਐਡਰ ਆ ਨਾ, ਉਹਨਾਂ ਨਾਲ ਮੰਗਾਇਆ।
ਹੂੰ
ਹੁਣ ਪਾਣੀ ਵੀ ਵੱਧ ਰਿਹਾ।
ਹੂੰ
ਆ ਕੀ ਰਹਿ ਗਿਆ? ਸੌ ਸੌ ਕੁ ਰਹਿ ਗਿਆ, ਫੁੱਟ ਕੁ ਰਹਿ ਗਿਆ।
ਸੌ ਕੁ ਫੁੱਟ। ਹਾਂ, ਸੌ, ਹਾਂ, ਸੌ ਕੁ ਮੀਟਰ।
ਫੇਰ ਬਸ ਆ ਪਿੰਡ 'ਚ ਪਾਣੀ ਵੜ ਜਾਣਾ।
ਤੇ ਭਾਜੀ ਹੁਣ ਤੁਸੀਂ ਇਹ ਦੱਸੋ ਵੀ ਜਿਹੜਾ ਪ੍ਰਸ਼ਾਸਨ ਹੈ, ਸੌ ਚੋਂ ਕਿੰਨੇ ਨੰਬਰ ਦੋਗੇ?
ਵੱਧਦਾ ਫੇਰ ਸੌ ਤੋਂ ਜ਼ੀਰੋ ਜਾਓ ਜਾ ਬਸ ਐਂਡ।
ਸੋ ਇਹ ਸੀ ਅਮਨ ਭਰਾ, ਜਿਹਦੀ ਪੰਦਰਾਂ ਸੋਲਾਂ ਕਿੱਲੇ ਜ਼ਮੀਨ ਦੇ ਇਸ ਸਤਲੁਜ ਦਰਿਆ ਦੇ ਵਹਿਣਾਂ ਦੇ ਵਿੱਚ ਵਹਿ ਚੁੱਕੇ ਨੇ। ਤੇ ਜਿਹੜੇ ਪ੍ਰਸ਼ਾਸਨ ਵੱਲੋਂ ਕੋਈ ਵੀ ਪੁਖਤਾ ਜਿਹੜੇ ਪ੍ਰਬੰਧ ਨਹੀਂ ਕੀਤੇ ਗਏ, ਇਹ ਜਿਹੜੀਆਂ ਜ਼ਮੀਨਾਂ ਹੁਣ ਢਾਹ ਲੱਗਦੀਆਂ, ਇਹ ਜ਼ਮੀਨਾਂ ਬਚ ਸਕਦੀਆਂ ਸੀ। ਵੀਰ ਦਾ ਕਹਿਣਾ ਹੈ ਕਿ ਜਿਹੜੀ ਮਸ਼ੀਨ ਇੱਥੇ ਇੱਕ ਲੱਗੀ, ਇੱਥੇ ਚਾਰ ਹੋਣੀਆਂ ਚਾਹੀਦੀਆਂ। ਹਾਂਜੀ ਵੀਰ ਦਲਵੀਰ ਸਿੰਘ ਜੀ, ਕੀ ਕਹਿਣਾ ਚਾਹੋਗੇ? ਅੱਜ ਫੇਰ ਪਾਣੀ ਵਧਿਆ ਹੋਇਆ ਤੇ ਜਿਹੜੀ ਉੱਧਰ ਮਸ਼ੀਨ ਲੱਗੀ ਹੋਈ ਹੈ, ਕਹਿੰਦੇ ਪੂਰੇ ਪੰਜਾਬ ਦੇ ਵਿੱਚ ਇੱਕ ਹੈ, ਕੀ ਕਹੋਗੇ?
ਅਸੀਂ ਇਹਦੇ ਬਾਰੇ ਕੀ ਕਵਾਂਗੇ?
ਹੂੰ
ਪੰਜਾਬ ਦੇ ਵਿੱਚ ਸ਼ੁਕਰ ਆ ਕਹਿ ਦਿੱਤਾ ਇੱਕ ਆ, ਹੋ ਸਕਦਾ ਉਹ ਬਣਾ ਹੋਵੇ।
ਹੂੰ
ਪੰਜਾਬ ਦੇ ਸਾਡੇ ਕੋਲ ਹੈ ਕੀ ਹੈ ਨਾ, ਕੋਈ ਇੰਨਾ ਖਾਸ ਨਹੀਂ ਹੈਗਾ।
ਹੂੰ
ਸਰਕਾਰ ਜੇ ਚਾਹੇ ਜੇ ਚਾਹੇ ਸਰਕਾਰ ਇਹ ਇੱਕ ਦਿਨ ਦੇ ਵਿੱਚ ਹੀ ਪਾਣੀ ਰੋਕ ਸਕਦੀ ਹੈ, ਸਾਈਡ ਤੇ ਕਰ ਸਕਦੀ ਆ, ਲੇਕਿਨ ਸਰਕਾਰ ਕਰਨਾ ਨਹੀਂ ਚਾਹੁੰਦੀ।
ਹੂੰ ਹੈਲੋ, ਹੂੰ ਕਲੋਨੀ ਵਾਲਾ ਜੀ।
ਇੱਥੇ ਆਪਣੇ ਕੋਲ ਕੋਈ ਸਰਕਾਰੀ ਬੰਦਾ ਨਹੀਂ।
ਹੂੰ ਹੂੰ ਹਾਂ, ਕੀ ਡਰ ਹੈ?
ਆਹ ਦੇਖੋ ਕੀ ਕੰਢੇ ਤੇ ਖੜੇ ਆ ਅਸੀਂ, ਪਾਣੀ ਚੱਲ ਰਿਹਾ, ਕੰਢੇ ਤੇ ਖੜੇ ਆ ਅਸੀਂ। ਹੁਣ ਇੱਥੇ ਜੰਮੇ ਪਲੇ ਆ ਅਸੀਂ, ਇੱਥੇ ਰਹਿੰਦੇ ਆ, ਕੰਮ ਕਰਦੇ ਆ, ਠੀਕ ਆ ਜੀ।
ਹੂੰ ਹੂੰ
ਤੇ ਉਹ ਸਾਨੂੰ ਇੰਨੀ ਦੂਰ ਖੜਾ ਦਿੰਦੇ ਆ, ਨੇੜੇ ਨਾ ਆਓ ਜੀ, ਅਸੀਂ ਕੰਮ ਕਰਨਾ ਕੰਮ ਕਰਨਾ ਵਾ, ਫਾਰਮੈਲਿਟੀ ਪੂਰੀ ਆ ਕੰਮ ਦੀ।
ਹੂੰ ਬਿਲਕੁਲ ਜੀ।
ਇਹ ਕੰਮ ਸਹੀ ਤਰੀਕੇ ਨਾਲ ਕੰਮ ਕੀਤਾ ਜਾਵੇ ਤਾਂ ਇਹ ਬੰਦ ਕਰ ਸਕਦੇ।
ਹੂੰ ਜੀ
ਪ੍ਰਸ਼ਾਸਨ ਇਹ ਨਹੀਂ ਵੀ ਇੱਥੇ ਪਹੁੰਚਦਾ ਨਹੀਂ, ਪ੍ਰਸ਼ਾਸਨ ਪਹੁੰਚਿਆ ਵਾ, ਕੰਮ ਕਰਾ ਰਿਹਾ, ਪੂਰੇ ਤਰੀਕੇ ਨਾਲ ਨਹੀਂ ਕਰਵਾ ਰਿਹਾ।
ਹੂੰ ਜੀ ਬਿਲਕੁਲ। ਵੀਰ ਬੁੱਧ ਸਿੰਘ ਜੀ ਪਿੰਡ ਸਸਰਾਲੀ ਤੋਂ। ਭਾਜੀ ਕਹਿੰਦੇ ਪੂਰੇ ਪੰਜਾਬ ਦੇ ਵਿੱਚ ਜਿਹੜੀ ਪਾਣੀ ਵਾਲੀ ਤੈਰਨ ਵਾਲੀ ਮਸ਼ੀਨ ਆ, ਕਹਿੰਦੇ ਇੱਕੋ ਹੀ ਹੈ। ਉਹ ਵੀ ਯਾਰ ਜਦ ਪੰਜਾਬ ਦਾ ਪੁੱਤ ਇੱਕ ਖਰੀਦ ਸਕਦਾ, ਕਿਸਾਨ ਦਾ ਪੁੱਤ ਆ ਉਹ, ਉਹ ਜਦ ਖਰੀਦ ਸਕਦਾ ਸੁ- ਅਹ ਸੁਲਤਾਨਪੁਰ ਲੋਧੀ ਦਾ, ਤੇ ਇਹ ਸਰਕਾਰ ਕੋਲੋਂ ਇਹੋ ਜਿਹੀਆਂ ਮਸ਼ੀਨਾਂ ਹੋਰ ਹੋਣੀ ਨਹੀਂ ਚਾਹੀਦੀਆਂ? ਉਹ ਕੰਪਨੀ ਹੈ ਨਹੀਂ ਬਣਾਉਂਦੀ।
ਕਮਲ ਭਾਜੀ, ਦੇਖੋ, ਪਹਿਲੀ ਗੱਲ ਤਾਂ ਸਾਡੀ ਇਹ ਤੁਹਾਨੂੰ ਤੁਸੀਂ ਸਾਡੇ ਤੋਂ ਵੱਧ ਜਾਣਕਾਰ ਆ।
ਹੂੰ ਹੂੰ
ਤੁਹਾਨੂੰ ਪਤਾ ਸਰਕਾਰ ਕੀ ਕੁਛ ਨਹੀਂ ਕਰ ਸਕਦੀ।
ਹੂੰ
ਜਦੋਂ ਕਿਸਾਨ ਦਾ ਪੁੱਤ ਇੱਕ ਇਦਾਂ ਦੀਆਂ ਇੱਕ ਸਰਕਾਰ ਆਪਣੀ ਆਈ ਤੇ ਇਦਾਂ ਦੀਆਂ ਹਜ਼ਾਰ ਮਸ਼ੀਨਾਂ ਖਰੀਦ ਲਵੇ, ਪਰ ਜੇ ਕਰਨਾ ਭਗਵੰਤ ਮਾਨ ਨੇ, ਜੇ ਕਰਨਾ ਹੀ ਨਹੀਂ ਆਪਾਂ, ਜੋ ਮਰਜ਼ੀ ਕਹੀ ਜਾਓ ਤੁਸੀਂ,
ਹੂੰ ਹੂੰ ਕਿਉਂਕਿ ਪਤਾ ਵੀ ਹਰ ਸਾਲ ਹਰ ਸਾਲ ਹੜ੍ਹਾਂ ਦੀ ਮਾਰ ਪੈਂਦੀ ਹੈ ਤੇ ਉਹਦੇ ਵਾਸਤੇ
ਜਦੋਂ ਆਪਾਂ ਕਰਨਾ ਹੀ ਨਹੀਂ ਕੁਛ। ਦੇਖੋ ਜੀ, ਇਹ ਤਾਂ ਪਹਿਲੇ ਚਲੋ ਪਹਿਲਾਂ ਕਹਿੰਦੇ ਸੀ ਵੀ ਜੇ ਕੁਦਰਤ ਵੱਲੋਂ ਆ, ਚਲੋ ਸਾਰੇ ਆਪਾਂ ਮੰਨ ਗਏ ਸੀ ਵੀ ਕੁਦਰਤ ਦੀ ਮਾਰ ਚਲੋ ਚੱਲ ਰਹੇ ਆ ਸਾਰੇ, ਜਿੰਨੇ ਵੀ ਆਲੇ ਦੁਆਲੇ ਪਿੰਡ ਆ, ਚਲੋ ਉਹ ਵੀ ਅਸੀਂ ਮੰਨ ਗਏ ਸੀ ਵੀ ਠੀਕ ਆ।
ਹੂੰ ਰੋਪੀ ਬਿਲਕੁਲ ਜੀ, ਹਾਂਜੀ,
ਪਰ ਇਹ ਹਰ ਇੱਕ ਸਾਲ ਪੰਜਾਬ ਨਾਲ ਹੀ ਕਿਉਂ ਹੁੰਦਾ?
ਬਿਲਕੁਲ ਜੀ।
ਇਹ ਹਰ ਸਾਲ ਪੰਜਾਬ ਨਾਲ ਹੀ ਹੁੰਦਾ, ਹੋਰ ਕਿਸੇ ਨਾਲ ਨਹੀਂ ਹੁੰਦਾ। ਹਰ ਸਾਲ ਪੰਜਾਬ ਨਾਲ ਹੀ ਕਿਉਂ ਹੁੰਦਾ? ਇਹ ਹਰ ਸਾਲ ਪੰਜਾਬ 'ਚ ਹੀ ਕਿਉਂ ਹੜ੍ਹ ਆਉਂਦੇ ਆ?
ਆ ਦੇਤੀ ਡੈਡੀ ਨੂੰ।
ਕਿਉਂਕਿ ਇਹ ਜਾਣ ਬੁੱਝ ਕੇ ਸਰਕਾਰਾਂ ਦੀਆਂ ਚੁੱਕੁਜੀ ਚਾਲਾਂ ਵਾ, ਇਹ ਪੰਜਾਬ ਨੂੰ ਖਤਮ ਕਰਨਾ ਚਾਹੁੰਦੇ ਆ ਕਿ ਪੰਜਾਬ ਇੱਦਾਂ ਨਾ ਖਤਮ ਹੋਇਆ ਨਾ ਹੋਣਾ।
ਹੂੰ
ਇਹ ਦਸਵੇਂ ਪਾਤਸ਼ਾਹ ਦੀ ਧਰਤੀ ਆ, ਇੱਦਾਂ ਹੀ ਚੜ੍ਹਦੀ ਕਲਾ।
ਹੂੰ।